ਹਾਂਜੀ ਦੋਸਤੋ, ਸ਼ਾਰਟ ਵੀਡੀਓ ਬਣਾ ਰਹੇ ਹਾਂ ਜੀ। ਜੱਗਾ ਢਿੱਲੋਂ ਦਾ ਘਰੋਂ, ਪਿੰਡ ਹੈਗਾ ਜੀ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਪਹਿਲੇ ਸੂਏ ਮਿੱਤਰੋ ਵੱਡੇ ਕੱਦ ਕਾਠ ਵਾਲੀ ਵਹਿੜ ਦਿਖਾ ਰਿਹਾ ਸੂਣ ਵਾਲੀ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਬਾਈ ਦਾ ਕਿੱਥੇ ਜੇ ਘਰ ਹੈ ਤੇ ਕੀ ਇਹਦਾ ਰੇਟ ਹੈ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ, ਵੱਡੇ ਕੱਦ ਕਾਠ ਵਾਲੀ ਹੈ ਤੇ ਵੱਡੀ ਬੇਲ ਵਾਲੀ ਹੈ। ਕਰਦੇ ਹਾਂ ਗੱਲਬਾਤ। ਸੋ ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਤੁਹਾਨੂੰ ਦਿਖਾ ਰਹੇ ਹਾਂ। ਸਰੀਰ ਪੱਖੋਂ ਵੀ ਬਹੁਤ ਚੰਗੀ ਆ, ਵੱਡਾ ਫੇਰ ਕਹਿੰਦੇ ਵੀ ਕੱਦ ਕਾਠ ਆ, ਬੇਲ ਵੀ ਵੱਡੀ ਆ। ਹਾਂਜੀ ਬਾਈ ਜੱਗੇ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਸਿਹਤਾਂ?
ਵਧੀਆ ਜੀ।
ਆਪਣਾ ਘਰ ਕਿੱਥੇ ਜਿਹਾ ਪਿੰਡ 'ਚ?
ਘਰ ਆਪਣਾ ਗਊਸ਼ਾਲਾ ਦੀ ਬੈਕ ਸਾਈਡ ਹੈ ਜੀ।
ਠੀਕ ਹੈ।
ਗਊਸ਼ਾਲਾ ਆਪਣੇ ਪਿੰਡ 'ਚ, ਉਹਦੀ ਬੈਕ ਸਾਈਡ ਆ।
ਠੀਕ ਹੈ। ਹਾਂਜੀ। ਹੁਣ ਆਪਾਂ ਇਹ ਵਹਿੜ ਪਹਿਲਾ ਸੂਆ ਸੂੰਦੀ ਹੈ?
ਹਾਂ, ਪਹਿਲਾ ਸੂਆ ਸੂੰਦੀ ਜੀ।
ਠੀਕ ਹੈ। ਤੇ ਕੀ ਰੇਟ ਕਰਤਾ ਜੀ ਇਹਦਾ ਆਪਾਂ ਫਿਰ ਆਪਾਂ?
ਇਹਦਾ ਰੇਟ 90,000।
ਮਾਣ ਤਾਣ?
ਮਾਣ ਤਾਣ ਕਰਾਂਗੇ।
90,000 ਮੁੱਲ ਆ ਤੇ ਫੋਨ ਨੰਬਰ ਦੱਸ ਦਿਓ, ਫੇਰ ਹੀ ਤੋਰ ਕੇ ਦਿਖਾਵਾਂ।
95923।
95923।
58746।
58746।
ਹਾਂਜੀ।
95923 58746। ਤੋਰ ਕੇ ਦਿਖਾ ਦਿਓ ਜੀ ਇੱਕ ਵਾਰੀ। ਸੋ ਵੱਡੇ ਕੱਦ ਕਾਠ ਵਾਲੀ ਆ, ਵੱਡੀ ਬੇਲ ਵਾਲੀ ਆ, ਪਹਿਲੇ ਸੂਏ ਸੂਣ ਵਾਲੀ ਆ, ਫਿਕਸ ਹਵਾਨੇ ਦੀ ਆ ਤੇ ਦੁੱਧ ਮਿੱਤਰੋ ਸੋਹਣਾ ਕਰ ਦੋ, ਥੋੜੀ ਵੱਡੀ ਹੋ ਕੇ ਬਣੀ ਵੀ ਆ। ਮੋੜ ਲਿਆ ਜੀ। ਫਿਰ ਆਪਾਂ ਗੱਲ ਕਰਦੇ ਵੀ ਸਰੀਰ ਦੀ ਜਿਹੜੀ ਬਣਤਰ ਬਹੁਤ ਚੰਗੀ। ਕਰ ਦੂ 18-19 ਲੀਟਰ ਪਹਿਲੇ ਸੂਏ?
ਉਹ ਕਹਿ ਨਹੀਂ ਸਕਦੇ ਬਾਈ ਯਾਰ ਐਵੇਂ ਆਪਾਂ।
ਅੰਦਾਜ਼ਾ ਹਨਾ?
ਹਾਂ, 20, ਇਹਦੀ ਮਾਂ ਦਾ ਬਾਈ ਸੀਗਾ 25-26 ਲੀਟਰ।
ਓਕੇ।
ਹਾਂ।
ਠੀਕ ਹੈ। ਸੋ ਸਮਝਣਾ ਮਿੱਤਰੋ ਤੁਸੀਂ ਆਪਦੀ ਨਾਲ ਲੈਣੀ ਹੈ ਤੇ ਕੁੱਲ ਮਿਲਾ ਕੇ ਫਿਰ ਆਪਾਂ ਕਹਿਣਾ ਵੀ ਚੰਗੀਆਂ ਵਹਿੜਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ।
ਠੰਡੀ। ਹਾਂਜੀ। ਠੰਡੀ ਬਹੁਤ ਆ ਬਈ।
ਠੀਕ ਹੈ।
ਲਓ।
ਓਕੇ ਜੀ, ਓਕੇ, ਓਕੇ। ਸੋ ਪਿੰਡ ਹੈਗਾ ਜੀ ਇਹ ਸੁਖਾਨੰਦ, ਨੇੜੇ ਭਗਤਾ ਭਾਈ ਕਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮਿੱਤਰੋ ਮੋਗਾ। ਸੋ ਦਿਨ ਕਿੰਨੇ ਕੁ ਲੈ ਜੂ?
ਦਿਨ ਪੰਜਾਂ ਕੁ ਦਿਨਾਂ ਦੀ ਕੱਚੀ ਆ ਡੇਟ ਮੁਤਾਬਕ।
ਪੰਜ ਕੁ ਦਿਨ ਰਹਿੰਦੇ ਆ।
ਹਾਂ, ਡੇਟ ਮੁਤਾਬਕ।
ਠੀਕ ਹੈ, ਮੁੱਲ 90,000 ਹੈ।
ਹਾਂਜੀ।
ਮਾਣ ਤਾਣ ਹੋ ਜੂ।
ਹਾਂ, ਹਾਂ।
ਓਕੇ ਜੀ।